ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ sakhi ਹੈ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਆਪਣੇ ਸਿੰਘਾਂ ਦਾ ਆਚਰਣ ਸਿਖਰਾਂ ਤੇ ਰੱਖਣ ਵਾਸਤੇ ਸਿੱਖਾਂ ਨੂੰ ਉਪਦੇਸ਼ ਦਿੰਦੇ ਹਨ। ਪਿੰਡ ਨੂਹ ਦੇ ਰੰਗੜਾਂ ਨੇ ਪਹਾੜੀ ਰਾਜਿਆਂ ਦੀ ਸਹਿ ਤੇ ਅਨੰਦਪੁਰ ਸਾਹਿਬ ਵੱਲ ਆਉਂਦੀਆਂ ਸੰਗਤਾਂ ਤੇ ਲਗਾਤਾਰ ਹਮਲੇ ਕਰਨੇ ਆਰੰਭ ਕਰ ਦਿੱਤੇ ਸਨ। ਮਹਾਰਾਜ ਨੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਭਾਈ ਉਦੈ ਸਿੰਘ ਦੀ ਅਗਵਾਈ ਹੇਠ ਚੋਣਵੇਂ ਸਿੱਖ ਯੋਧਿਆਂ ਦੀ ਇੱਕ ਟੁਕੜੀ ਪਿੰਡ ਨੂਹ ਭੇਜੀ, ਜਿਸ ਨੇ ਰੰਗੜਾਂ ਨੂੰ ਕਰਾਰੀ ਹਾਰ ਦਿੱਤੀ, ਪਰ ਮੁੜਦੀ ਵਾਰੀ ਸਿੱਖ ਰੰਗੜਾਂ ਦੇ ਨਾਲ ਉਹਨਾਂ ਦੀ ਇੱਕ ਲੜਕੀ ਵੀ ਕੈਦ ਕਰ ਲਿਆਏ। ਗੁਰੂ ਜੀ ਨੇ ਜਦ ਇੱਕ ਲੜਕੀ ਨੂੰ ਬੰਦੀ ਵਿੱਚ ਪਏ ਡਿੱਠਾ ਤਾਂ ਬੜਾ ਹੀ ਗੁੱਸਾ ਮਨਾਇਆ ਅਤੇ ਪੁੱਛਿਆ, ਕਿਸੇ ਨੇ ਮੈਲੀ ਨਜ਼ਰ ਨਾਲ ਤਾਂ ਨਹੀਂ ਤੱਕਿਆ ਇਸ ਬੱਚੀ ਵੱਲ? ਜਦ ਦੱਸਿਆ ਕਿ ਆਪ ਜੀ ਦੇ ਹੁਕਮ ਦੀ ਉਡੀਕ ਵਿੱਚ ਸਾਂ, ਤਾਂ ਆਪ ਜੀ ਨੇ ਫਰਮਾਇਆ ਕਿ ਆਦਰ ਨਾਲ ਇਸ ਬੇਟੀ ਨੂੰ ਉਸਦੇ ਘਰ ਪਹੁੰਚਾ ਆਓ ਤੇ ਨਾਲ ਖਿਮਾ ਮੰਗਣੀ। ਵਿੱਚੋਂ ਹੀ ਇੱਕ ਸਿੱਖ ਪੁੱਛ ਬੈਠਾ ਕਿ ਉਹ ਰੰਗੜ ਹਿੰਦਵਾਣੀ ਦੀ ਇੱਜ਼ਤ ਲੁੱਟਦੇ ਹਨ, ਤੁਸੀਂ ਕਿਉਂ ਇਤਨਾ ਸਖਤ ਹੁਕਮ ਦੇ ਕੇ ਵਰਜ ਰਹੇ ਹੋ? ਪੁਨ ਸਿੰਘਨ ਬੂਝੇ ਗੁਣ ਖਾਨੀ, ਬ੍ਰਿੰਦ ਤੁਰਕ ਭੋਗੈ ਹਿੰਦਵਾਨੀ। ਸਿੱਖ ਬਦਲਾ ਲੈ ਭਲਾ ਜਨਾਏ, ਕਿਉ ਗੁਰ ਸ਼ਾਸਤਰ ਵਰਜ ਹਟਾਏ। ਇਹ ਸੁਣ ਦਸ਼ਮੇਸ਼ ਪਿਤਾ ਨੇ ਕਿਹਾ, ਸਭ ਧਿਆਨ ਨਾਲ ਸੁਣੋ, ਮੈਂ ਤਾਂ ਐਸੇ ਸਿੱਖ ਬਣਾਉਣੇ ਹਨ ਜੋ ਹਰ ਹਾਲ ਹਰ ਥਾਂ ਆਚਰਣ ਨੂੰ ਹੱਥੋਂ ਨਾ ਛੱਡਣ। ਨੀਵੀਂ ਖੱਡ ਵਿੱਚ ਇਹਨਾਂ ਨੂੰ ਮੈਂ ਨਹੀਂ ਡਿੱਗਣ ਦੇਣਾ। ਸੁਨ ਸਤਿਗੁਰ ਬੋਲੇ ਤਿਸ ਬੇਰੇ, ਹਮਲੇ ਜਾਣੇ ਪੰਥ ਉਚੇਰੇ। ਨਹੀਂ ਅਧੋਗਤ ਬਿਖੈ ਪੁਚਾਵੈ, ਯਾ ਤੇ ਕਲਮਲ ਕਰਨ ਹਟਾਵੈ। ਗੁਰਪ੍ਰਤਾਪ ਸੂਰਜ ਰਿਤੂ ਛੇਵੀਂ ਅਸ ਅੰਸ ਵੀਹ। ਧੰਨ ਹਨ ਗੁਰੂ ਤੇ ਉਹਨਾਂ ਦੇ ਸਿੱਖ ਜੋ ਦੁਸ਼ਮਣਾਂ ਦੀ ਮਾਂ ਬੇਟੀ ਨੂੰ ਵੀ ਆਪਣੀ ਮਾਂ, ਧੀ, ਭੈਣ ਕਰ ਜਾਣਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।